ਥੋੜਾ ਪਿੱਛੇ।
ਟਾਈਮ ਲਾਓ ਤਿੰਨ ਮਿੰਟ ਦਾ ਕਿੱਥੇ।
Thank you.
ਇੱਕ ਜਦੋਂ ਜਦੋਂ ਰੱਸਾ ਸ਼ੁਰੂ ਹੋ ਗਿਆ।
ਸਾਰੇ ਗਲਤ ਕਰੀ ਜਾਂਦੇ ਆ।
ਲਾਈਟ ਚਲੀ ਗਈ, ਕੋਈ ਨਾ ਵੇਟ ਕਰ।
ਪੈਸੇ ਉੱਥੇ ਹੀ ਫੜਾ ਦੇਣੇ ਕੋਈ ਨਾ, ਅੰਦਰ ਫੜਾਏ।
ਸਰਪੰਚ ਸਾਹਿਬ, ਅੱਜ ਤੁਸੀਂ ਇੱਥੇ ਰੋਡੇ ਪਿੰਡ ਦੀ ਗਰਾਊਂਡ ਦੇ ਵਿੱਚ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਰੋਡੇ ਪਿੰਡ ਦੇ ਵਸਨੀਕ ਆ, ਗ੍ਰਾਮ ਪੰਚਾਇਤ ਦਾ ਪਤਵੰਤੇ ਸੱਜਣ ਆ, ਸਾਰਿਆਂ ਨੂੰ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਮਨ ਨੂੰ ਬਹੁਤ ਤਸੱਲੀ ਹੋਈ, ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਅੱਜ ਇੱਥੇ ਆ ਕੇ ਵੀ ਜਿਹੜੀ ਖੇਡਾਂ ਪ੍ਰਤੀ ਆ ਜਿਹੜਾ ਰੋਡੇ ਪਿੰਡ ਆ ਬਹੁਤ ਸੁਚੇਤ ਆ। ਸਵੇਰ ਦੇ ਅਸੀਂ ਦੇਖ ਰਹੇ ਆ ਕ੍ਰਿਕਟ ਦਾ ਟੂਰਨਾਮੈਂਟ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਚੱਲ ਰਿਹਾ ਤੇ ਬਾਕੀ ਇਹਨਾਂ ਨੇ ਬਾਈਆਂ ਨੇ ਨਵੀਂ ਪਿਰਤ ਪਾਈ ਆ ਵੀ ਜਿਹੜੀਆਂ ਪੰਚਾਇਤਾਂ ਉਹਨਾਂ ਦੀ ਰੱਸਾਕੱਸੀ ਕਰਾਈ ਆ ਤੇ ਉਹਨਾਂ ਦੀਆਂ ਦੌੜਾਂ ਕਰਾਈਆਂ। ਇਹਦੇ ਨਾਲ ਜੇ ਪੰਚਾਇਤਾਂ ਜੁੜਨਗੀਆਂ ਗਰਾਊਂਡਾਂ ਦੇ ਨਾਲ ਤੇ ਐਟੋਮੈਟਿਕ ਹੀ ਆ ਪੰਚਾਇਤਾਂ ਦੀ ਰੁਚੀ ਵਧੂਗੀ ਤੇ ਜਿਹੜਾ ਪਿੰਡ ਦੇ ਵਿੱਚ ਆ ਗੇਮਾਂ ਦਾ ਜਿਹੜਾ ਮਾਹੌਲ ਆ ਉਹ ਪੂਰਾ ਵਧੀਆ ਖੁਸ਼ਗਵਾਰ ਬਣੂਗਾ। ਇਸ ਕਰਕੇ ਰੋਡੇ ਪਿੰਡ ਦੇ ਜਿਹੜੇ ਸ- ਸਮੂਹ ਦੂਜਾ ਮੋਹਤਵਾਰ ਬੰਦੇ ਆ ਜਿਹੜੇ ਇਹਨੂੰ ਆਰਗੇਨਾਈਜ਼ ਕਰ ਰਹੇ ਆ, ਬਹੁਤ ਹੀ ਵਧਾਈ ਦੇ ਪਾਤਰ ਆ। ਇਹਨਾਂ ਦਾ ਬਹੁਤ ਹੀ ਵਧੀਆ ਉਪਰਾਲਾ ਤੇ ਦੇਖ ਕੇ ਮਨ ਬਹੁਤ ਖੁਸ਼ ਹੋਇਆ ਜਿਹੜਾ ਇਹਨਾਂ ਨੇ ਉਪਰਾਲਾ ਕੀਤਾ। ਇੱਕ ਵਾਰੀ ਫੇਰ ਅਸੀਂ ਗ੍ਰਾਮ ਪੰਚਾਇਤ ਡਗਰੂ ਵੱਲੋਂ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਰਵਾਏ ਆ ਐਨ ਕਹਿੰਦੇ ਮੇਰੇ ਮਿੱਤਰੋ, ਬਹੁਤ ਜ਼ੋਰ ਲੱਗਿਆ ਬੰਦਾ ਦਾ ਤੇ ਹੁਣ ਸਨਮਾਨ ਲੈਣਗੇ ਲਗਾਈ ਤੇ ਵਾਲੇ ਮੁੰਡੇ। ਬਹੁਤ ਵੱਡਾ ਧੰਨਵਾਦ ਹੈ ਪ੍ਰਬੰਧਕ ਵੀਰਾਂ ਦਾ, ਐਨਆਰਆਈ ਭਰਾਵਾਂ ਦਾ, ਗ੍ਰਾਮ ਪੰਚਾਇਤ ਦਾ ਬਹੁਤ ਵੱਡਾ ਧੰਨਵਾਦ ਕਰ।
ਬਾਅਦ ਇੱਥੇ ਆਉਣ ਤੇ ਇਹ ਅਸੀਂ ਛੋਟਾ ਜਿਹਾ ਉਪਰਾਲਾ ਕਰਾਇਆ ਸੀ ਵੀ ਪੰਚਾਇਤਾਂ ਆਉਣਗੀਆਂ ਸਾਰੀਆਂ, ਨਾਲੇ ਤਾਂ ਮਨੋਰੰਜਨ ਹੋ ਜਾਊਗਾ, ਨਾਲੇ ਉਹ ਸ- ਸਿਹਤ ਪ੍ਰਤੀ ਅਵੇਅਰ ਹੋ ਜਾਣਗੇ ਵੀ ਜਿੰਨੇ ਸਰਪੰਚ ਮੈਂਬਰ ਆ ਤੇ ਪਿੰਡਾਂ 'ਚ ਜਾ ਕੇ ਸੁਨੇਹਾ ਦੇਣਗੇ ਵੀ ਆਪਾਂ ਨੂੰ ਐਕਟੀਵਿਟੀਆਂ ਕਰਨੀਆਂ ਚਾਹੀਦੀਆਂ ਤੇ ਖੁਦ ਵੀ ਐਕਟਿਵ ਹੋਣਾ ਚਾਹੀਦਾ ਤੇ ਸਿਹਤ ਸੰਬੰਧੀ ਜਿਹੜੀ ਲੋੜ ਆ ਆਉਣ ਵਾਲੇ ਸਮੇਂ ਦੀ ਵੀ ਨੌਜਵਾਨਾਂ ਨੂੰ ਤਾਂ ਹੀ ਪ੍ਰੇਰਿਤ ਕਰਾਂਗੇ ਜੇ ਆਪ ਆਪਾਂ ਸਿਹਤ ਪ- ਪ੍ਰਤੀ ਥੋੜ੍ਹੇ ਜਿਹੇ ਜਾਗਰੂਕ ਹੋਵਾਂਗੇ। ਇਹਦਾ ਮਕਸਦ ਸਾਡਾ ਇਹ ਸੀ ਤੇ ਨਾਲ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਲੈਦਰ ਦਾ ਤੇ ਜਾਂ ਨਵੇਂ ਮੁੰਡੇ ਜਿਹੜੇ ਪੈਦਾ ਹੋਣਗੇ ਤੇ ਦੋ ਦਿਨ ਇਹ ਤੋਂ ਬਾਅਦ ਫੁੱਟਬਾਲ ਦੇ ਮੈਚ ਚੱਲਣਗੇ ਤੇ ਨੌਜਵਾਨਾਂ ਨੂੰ ਇਹ ਸੁਨੇਹਾ ਦੇਵਾਂਗੇ ਵੀ ਨਸ਼ੇ ਪੱਤੇ ਤੋਂ ਦੂਰ ਹੋ ਕੇ ਸਾਥ ਦਿਓ ਤੇ ਨਾਲ ਹੀ ਜਿੰਨੀਆਂ ਵੀ ਪਿੰਡਾਂ ਦੀਆਂ ਪੰਚਾਇਤਾਂ ਹੈ, ਵੀ ਉਹ ਜਿਹੇ ਨਿੱਕੇ ਨਿੱਕੇ ਉਪਰਾਲੇ ਕਰਕੇ ਆਪਾਂ ਇਹਨਾਂ ਨੂੰ ਖੇਡਾਂ ਲਈ ਲੈ ਕੇ ਅੱਗੇ ਸਾਰੇ ਨੌਜਵਾਨਾਂ ਨੂੰ ਤੇ ਜਿਹੜੇ ਆਪਣੇ ਕੋਈ ਵੀ ਬਜ਼ੁਰਗ ਆ ਜਾਂ ਸਾਡੇ ਸੱਜਣ ਭਰਾ ਹੈ ਵੀ ਉਹ ਫਿਟਨੈਸ ਪ੍ਰਤੀ ਅਵੇਅਰ ਹੋ ਜਾਣ। ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੇ ਮੈਚ ਕਰਵਾ ਰਹੇ ਹੋ, ਦਿਓ ਜਾਣਕਾਰੀ ਜੀ।
ਪਹਿਲਾਂ ਤਾਂ ਨਵਦੀਪ ਬਾਈ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਤੇ ਜਿਹੜੀ ਇਸ ਟੂਰਨਾਮੈਂਟ ਦੀ ਆਵਾਜ਼ ਆ ਪੰਜਾਬ ਦੇ ਕੋਨੇ 'ਚ ਜਾਊਗੀ। ਪਹਿਲਾਂ ਤਾਂ ਅਸੀਂ ਸਾਰੀ ਪ੍ਰਬੰਧਕੀ ਕਮੇਟੀ ਦਾ ਧੰਨਵਾਦ ਕਰਦੇ ਹਾਂ, ਐਨ ਆਰ ਆਈ ਵੀਰਾਂ ਦਾ, ਸਮੂਹ ਜਿਹੜੇ ਪਲੇਅਰ ਨੇ ਇੱਥੇ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਤੇ ਜਿੰਨੇ ਵੀ ਐਨ ਆਰ ਆਈ ਵੀਰ ਜਿਨ੍ਹਾਂ ਵੱਲੋਂ ਸੇਵਾ ਆਈ ਹੈ ਪੰਚਾਇਤਾਂ ਦਾ ਤੇ ਜਿਹੜੀਆਂ ਪੰਚਾਇਤਾਂ ਇੱਥੇ ਪਾਰਟੀਸਪੇਟ ਕਰਕੇ ਗਈਆਂ। ਇਹ ਟੂਰਨਾਮੈਂਟ ਪ- ਇੱਕ ਦਿਨ ਦਾ ਅਸੀਂ ਕ੍ਰਿਕਟ ਦਾ ਲੈਦਰ ਬਾਲ ਤੇ ਰੱਖਿਆ ਸੀ ਤੇ ਇੱਕ ਨਾਲ ਰੱਸਾ ਕੱਸੀ ਤੇ ਸਰਪੰਚਾਂ ਦੀਆਂ ਦੌੜਾਂ, ਤੇ ਕੱਲ੍ਹ ਨੂੰ ਤੇ ਪਰਸੋਂ ਹੈਗਾ ਫੁੱਟਬਾਲ ਦਾ ਟੂਰਨਾਮੈਂਟ। ਉਹ ਆਪਾਂ ਸਾਲਾਨਾ ਹੀ ਟੂਰਨਾਮੈਂਟ, ਹਰ ਚੌਥਾ ਟੂਰਨਾਮੈਂਟ ਆ ਸਾਲਾਨਾ ਕਰਾਉਣੇ ਹੀ ਰਹਿੰਦੇ ਆ, ਕਿਉਂਕਿ ਜਨਤਾ ਜਿਹੜੀ ਨਵੀਂ ਨੌਜਵਾਨ ਆ ਨਸ਼ਿਆਂ ਤੋਂ ਬਚ ਸਕਣ। ਤੇ ਸਭ ਤੋਂ ਜਿਹੜੀ ਮੇਨ ਗੱਲ ਸੀ ਯਾਰ ਕਿ ਜਿਸ ਅ, ਜਿਹੜੀ ਸਾਡੀ ਇੱਕ ਦੂਸਰੇ ਨਾਲ ਵਾਰਤਾਲਾਪ ਆਈ, ਉਹਦੇ 'ਚ ਅਸੀਂ ਇੱਕ ਰਿਜ਼ਲਟ ਇਹ ਕੱਢਿਆ ਵੀ ਆਪਾਂ ਪੰਚਾਇਤਾਂ ਨੂੰ ਇਨਵਾਈਟ ਕਰੀਏ, ਕਿਉਂਕਿ ਪੰਚਾਇਤਾਂ ਹੀ ਆ ਜਿਹੜੀਆਂ ਨਸ਼ੇ ਨੂੰ ਰੋਕਣ 'ਚ ਠੱਲ੍ਹ ਪਾਉਂਦੀਆਂ ਤੇ ਪੰਚਾਇਤਾਂ ਹੀ ਅੱਗੇ ਚੰਗੇ ਪਲੇਅਰ ਤਿਆਰ ਕਰਵਾ ਸਕਦੀਆਂ। ਉਸ ਤੋਂ ਬਾਅਦ ਬਈ ਸਤਵੰਤ ਖੜਾ, ਇਹਨਾਂ ਨੇ ਸਾਨੂੰ ਜਦੋਂ ਪਹਿਲਾ ਟੂਰਨਾਮੈਂਟ ਕੀਤਾ ਸੀ, ਇਹਨਾਂ ਨੇ ਉਦੋਂ ਫਸਟ ਪ੍ਰਾਈਜ਼ ਕੀਤਾ ਸੀਗਾ ਆਪਦੇ ਵੱਲੋਂ, ਤੇ ਜਦੋਂ ਸਾਡੀ ਗੱਲਬਾਤ ਚੱਲੀ ਇੱਥੇ ਤੇ ਕਹਿੰਦੇ ਵੀ ਫਸਟ ਪ੍ਰਾਈਜ਼ ਮੈਂ ਆਪਦੇ ਵੱਲੋਂ ਦੇਣ ਜਾ ਰਿਹਾ, ਤਾਂ ਉਦੋਂ ਬਾਅਦ 'ਚ ਨਾਲ ਕੁਛ ਹੋਰ ਚੀਜ਼ਾਂ ਅਸੀਂ ਐਡ ਕਰ ਲਈਆਂ, ਤਾਂ ਵਧੀਆ ਇੱਕ ਟੂਰਨਾਮੈਂਟ ਸਾਡਾ ਜਿਹੜਾ ਸਫਲ ਹੁੰਦਾ ਸਾਨੂੰ ਦਿਖਾਈ ਦੇ ਰਿਹਾ। ਬੜਾ ਵਧੀਆ ਸਹਿਯੋਗ ਮਿਲਿਆ। ਹਲੇ ਦੋ ਦਿਨ ਪਏ ਨੇ, ਪਰ ਅੱਜ ਪਹਿਲੇ ਦਿਨ ਸਾਰੇ ਹੀ ਪਤਵੰਤੇ ਸੱਜਣਾ ਦਾ, ਐਨ ਆਰ ਆਈ ਵੀਰਾਂ ਦਾ, ਨਗਰ ਨਿਵਾਸੀਆਂ ਦਾ, ਪਲੇਅਰਾਂ ਦਾ, ਸਾਰਿਆਂ ਦਾ ਅਸੀਂ ਸਤਿਕਾਰ ਕਰਦੇ ਹਾਂ ਤੇ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਟੂਰਨਾਮੈਂਟ ਸਫਲ ਬਣਾ ਇਸ ਟੂਰਨਾਮੈਂਟ ਨੂੰ ਸਫਲ ਬਣਾਉਣ ਦੇ ਵਿੱਚ ਯੋਗਦਾਨ ਪਾਇਆ। ਧੰਨਵਾਦ। ਬਚ ਗਿਆ ਬਾਈ।
ਹਾਂਜੀ ਸੁਖਵੰਤ ਜੀ, ਕੀ ਕਹਿਣਾ ਚਾਹੁੰਦੇ ਹੋ?
<laughs>